ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਤੇ। ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਇਹ ਆਪਣੀ ਤੀਸਰੀ ਵੀਡੀਓ ਹੈ। ਇਸ ਤੋਂ ਪਹਿਲਾਂ ਦੋ ਵੀਡੀਓ ਆਪਣੇ ਚੈਨਲ ਦੇ ਉੱਪਰ ਅਪਲੋਡ ਕੀਤੀਆਂ ਗਈਆਂ ਹਨ। ਤਾਂ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਆਪਣਾ ਅੱਜ ਦਾ ਪਹਿਲਾ ਪ੍ਰਸ਼ਨ ਕੀ ਹੈ ਆਪਣੇ ਕੋਲੇ। ਤਾਂ ਆਪਣਾ ਪਹਿਲਾ ਪ੍ਰਸ਼ਨ ਹੈ, ਮੁਕਤਸਰ ਦੀ ਲੜਾਈ, ਮੁਕਤਸਰ ਦਾ ਮੇਲਾ ਕਿਸ ਗੁਰੂ ਦੀ ਯਾਦ ਨਾਲ ਸੰਬੰਧਿਤ ਹੈ? ਮੁਕਤਸਰ ਦਾ ਮੇਲਾ ਕਿਸ ਗੁਰੂ ਦੀ ਯਾਦ ਨਾਲ ਸੰਬੰਧਿਤ ਹੈ? ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨਾਲ ਸੰਬੰਧਿਤ ਹੈ। ਇਤਿਹਾਸਕ ਰੂਪ ਵਿੱਚ ਮੁਕਤਸਰ ਦਾ ਮੇਲਾ ਕਿਸ ਘਟਨਾ ਨਾਲ ਜੁੜਿਆ ਹੋਇਆ ਹੈ? ਗੁਰੂ ਗੋਬਿੰਦ ਸਿੰਘ ਨਾਲ ਮੁਗਲਾਂ ਦੀ ਹੋਈ ਖਿਦਰਾਣੇ ਦੀ ਲੜਾਈ ਵਿੱਚ ਸ਼ਹੀਦ ਹੋਏ 40 ਸਿੱਖਾਂ ਦੀ ਇਤਿਹਾਸਕ ਯਾਦ ਨਾਲ ਸੰਬੰਧਿਤ ਮੇਲਾ ਹੈ ਇਹ। ਹੋਲੇ ਮਹੱਲੇ ਦਾ ਮੇਲਾ ਕਦੋਂ ਤੇ ਕਿੱਥੇ ਲੱਗਦਾ ਹੈ? ਹੋਲੇ ਮਹੱਲੇ ਦਾ ਮੇਲਾ ਜਿਹੜਾ ਹੈ ਆਮ ਤੌਰ ਦੇ ਉੱਤੇ ਹੋਲੀ ਤੋਂ ਇੱਕ ਦਿਨ ਬਾਅਦ ਲੱਗਦਾ ਹੈ, ਯਾਨੀ ਕਿ ਚੇਤ ਮਹੀਨੇ ਦੀ ਪਹਿਲੀ ਬਦੀ ਨੂੰ ਲੱਗਦਾ ਹੈ। ਠੀਕ ਹੈ ਜੀ। ਪਹਿਲਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਬਦੀ ਔਰ ਸੁਦੀ ਕੀ ਹੁੰਦਾ। ਚੰਦ ਦੇ ਹਨੇਰ ਪੱਖ ਨੂੰ ਬਦੀ ਕਹਿੰਦੇ ਨੇ ਔਰ ਚੰਦ ਦੇ ਚਾਨਣ ਵਾਲੇ ਪੱਖ ਨੂੰ ਸੁਦੀ ਕਿਹਾ ਜਾਂਦਾ ਹੈ। ਠੀਕ ਹੈ ਜੀ। 15 ਦਿਨ ਹਨੇਰ ਦੇ ਹੁੰਦੇ ਨੇ ਮਹੀਨੇ ਦੇ ਵਿੱਚ, 15 ਦਿਨ ਚਾਨਣ ਦੇ ਹੁੰਦੇ ਨੇ। ਚੇਤ ਮਹੀਨੇ ਦੀ ਪਹਿਲੀ ਬਦੀ ਨੂੰ ਹੋਲੀ ਤੋਂ ਅਗਲੇ ਦਿਨ ਅਨੰਦਪੁਰ ਸਾਹਿਬ ਦੇ ਕੇਸਗੜ੍ਹ ਸਥਾਨ ਦੇ ਉੱਤੇ ਹੋਲੇ ਮਹੱਲੇ ਦਾ ਮੇਲਾ ਹੈ ਉਹ ਲੱਗਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕਿਹੜੇ ਮੇਲੇ ਅਤੇ ਕਿੱਥੇ-ਕਿੱਥੇ ਲੱਗਦੇ ਹਨ? ਇਹ ਲੱਗਦੇ ਹਨ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ। ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਮੇਲਾ ਮੁੱਖ ਰੂਪ ਵਿੱਚ ਕਿੱਥੇ ਲੱਗਦਾ ਹੈ? ਇਹ ਮੇਲਾ ਲੱਗਦਾ ਹੈ ਲੁਧਿਆਣੇ ਦੇ ਵਿੱਚ। ਪੰਜਾਬ ਵਿੱਚ ਨਵਾਂ ਸੰਮਤ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹ ਚੇਤ ਮਹੀਨੇ ਦੀ ਏਕਮ ਯਾਨੀ ਕਿ 1 ਤਰੀਕ ਨੂੰ। ਠੀਕ ਹੈ ਜੀ। ਚੇਤ ਮਹੀਨੇ ਦੀ 1 ਤਰੀਕ ਨੂੰ ਪੰਜਾਬ ਦਾ ਜਿਹੜਾ ਹੈ ਉਹ ਨਵਾਂ ਸਾਲ ਮਨਾਇਆ ਜਾਂਦਾ ਹੈ, ਨਵਾਂ ਸੰਮਤ ਮਨਾਇਆ ਜਾਂਦਾ ਹੈ। ਮੇਲੇ ਅਤੇ ਤਿਉਹਾਰ ਵਿੱਚ ਮੁੱਖ ਅੰਤਰ ਕੀ ਹੈ? ਮੇਲਾ ਨਿਰਧਾਰਤ ਸਥਾਨ 'ਤੇ ਨਿਰਧਾਰਤ ਸਮੇਂ ਵਿੱਚ ਲੋਕਾਂ ਦੇ ਇਕੱਠ ਜਨ ਸਮੂਹ ਵਿੱਚ ਇੱਕ ਥਾਂ ਲੱਗਦਾ ਹੈ, ਜੋ ਮੇਲ ਮਿਲਾਪ ਅਤੇ ਮਨੋਰੰਜਨ ਦੀ ਸਦਭਾਵਨਾ ਨਾਲ ਆਜ਼ਾਦ ਫਿਜ਼ਾ ਵਿੱਚ ਮਨਾਇਆ ਜਾਂਦਾ ਹੈ। ਉਹ ਲੋਕ ਪ੍ਰਵਾਨਿਤ ਦਿਨ ਜੋ ਕਿਸੇ ਜਨ ਸਮੂਹ ਵੱਲੋਂ ਪੂਰੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਤਿਉਹਾਰ ਹੁੰਦਾ ਹੈ। ਤਿਉਹਾਰ ਨੂੰ ਲੋਕਾਂ ਦੇ ਵੱਲੋਂ ਇੱਕ ਥਾਂ 'ਤੇ ਮਨਾਉਣਾ ਲਾਜ਼ਮੀ ਨਹੀਂ ਹੁੰਦਾ। ਇਸ ਨੂੰ ਲੋਕ ਵੱਖ-ਵੱਖ ਥਾਵਾਂ ਦੇ ਉੱਤੇ ਆਪਦੇ ਘਰਾਂ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਕਿਤੇ ਵੀ ਮਨਾ ਸਕਦੇ ਨੇ ਸ਼ਰਧਾ ਦੇ ਨਾਲ, ਜਦ ਕਿ ਮੇਲਾ ਕਿਸੇ ਇੱਕ ਸਥਾਨ ਦੇ ਉੱਪਰ ਲੋਕਾਂ ਦੇ ਇਕੱਠ ਹੋਣ ਨੂੰ ਕਿਹਾ ਜਾਂਦਾ ਹੈ।
ਪੰਜਾਬ ਵਿੱਚ ਤਿਉਹਾਰਾਂ ਦੀ ਸ਼ੁਰੂਆਤ ਸਾਲ ਦੇ ਕਿਸ ਦੇਸੀ ਮਹੀਨੇ ਤੋਂ ਹੁੰਦੀ ਹੈ? ਤਾਂ ਚੇਤ ਮਹੀਨੇ ਦੀ ਏਕਮ ਤੋਂ ਪੰਜਾਬ ਦੇ ਵਿੱਚ ਤਿਉਹਾਰਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਪੰਜਾਬ ਵਿੱਚ ਚੰਨ ਦੀਆਂ ਤਿਥਾਂ ਨਾਲ ਸੰਬੰਧਿਤ ਪੁਰਬ ਜਾਂ ਤਿਉਹਾਰ ਕਿਹੜੇ-ਕਿਹੜੇ ਹਨ? ਚੰਦ ਦੀਆਂ ਤਿਥਾਂ ਦੇ ਨਾਲ ਸੰਬੰਧਿਤ ਤਿਉਹਾਰ ਕਿਹੜੇ-ਕਿਹੜੇ ਹਨ? ਤਾਂ ਇਹ ਹਨ ਏਕਾਦਸ਼ੀ, ਪੂਰਨਮਾਸ਼ੀ ਔਰ ਮੱਸਿਆ। ਇਹ ਚੰਦ ਦੀਆਂ ਗਤੀਆਂ ਦੇ ਨਾਲ, ਤਿਥਾਂ ਨਾਲ ਸੰਬੰਧਿਤ ਦਿਨ ਤਿਉਹਾਰ ਹਨ। ਪੰਜਾਬ ਵਿੱਚ ਹਰ ਦੇਸੀ ਮਹੀਨੇ ਦੇ ਪਹਿਲੇ ਦਿਨ ਤਿਉਹਾਰ ਵਾਂਗ ਮਨਾਏ ਜਾਂਦੇ ਹਨ। ਪਰਬ ਨੂੰ ਕੀ ਕਿਹਾ ਜਾਂਦਾ ਹੈ? ਪੰਜਾਬ ਦੇ ਵਿੱਚ ਹਰ ਦੇਸੀ ਮਹੀਨੇ ਦੇ ਪਹਿਲੇ ਦਿਨ ਤਿਉਹਾਰ ਵਾਂਗ ਮਨਾਏ ਜਾਂਦੇ ਪਰਬ ਨੂੰ ਕੀ ਕਿਹਾ ਜਾਂਦਾ? ਤਾਂ ਇਸ ਨੂੰ ਕਿਹਾ ਜਾਂਦਾ ਸੰਗਰਾਂਦ। ਹਰ ਮਹੀਨੇ ਦਾ ਜਿਹੜਾ ਪਹਿਲਾ ਦਿਨ ਹੁੰਦਾ, ਉਸ ਦਿਨ ਨੂੰ ਸੰਗਰਾਂਦ ਕਿਹਾ ਜਾਂਦਾ ਹੈਗਾ। ਚੰਨ ਦੇ ਚਾਨਣ ਪੱਖ ਨਾਲ ਸੰਬੰਧਿਤ ਤਿਉਹਾਰਾਂ ਨੂੰ ਕੀ ਕਿਹਾ ਜਾਂਦਾ ਹੈ? ਚੰਦ ਦੇ ਚਾਨਣ ਪੱਖ ਨਾਲ ਸੰਬੰਧਿਤ ਤਿਉਹਾਰ ਨੂੰ ਕੀ ਕਿਹਾ ਜਾਂਦਾ? ਪੂਰਨਮਾਸ਼ੀ। ਠੀਕ ਹੈ ਜੀ, ਇਹ ਚੰਦ ਦੇ ਚਾਨਣ ਵਾਲੇ ਦਿਨ ਹੁੰਦੇ ਨੇ ਅਤੇ ਪਹਿਲੇ ਦਿਨ ਨੂੰ ਪੂਰਨਮਾਸ਼ੀ ਕਿਹਾ ਜਾਂਦਾ ਹੈ। ਚੰਦ ਦੇ ਹਨੇਰ ਪੱਖ ਨਾਲ ਸੰਬੰਧਿਤ ਤਿਉਹਾਰ ਨੂੰ ਕਿਹਾ ਜਾਂਦਾ ਹੈ ਮੱਸਿਆ। ਇਸ ਨੂੰ ਮੱਸਿਆ ਕਿਹਾ ਜਾਂਦਾ ਹੈ। ਕੰਜਕਾਂ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਕੰਜਕਾਂ ਦਾ ਤਿਉਹਾਰ ਚੇਤ ਮਹੀਨੇ ਦੀ 8 ਸੁਦੀ ਨੂੰ ਮਨਾਇਆ ਜਾਂਦਾ ਹੈ। ਅੱਗੇ ਹੈ ਆਪਣੇ ਕੋਲ ਅਗਲਾ ਪ੍ਰਸ਼ਨ, ਕੰਜਕਾਂ ਕਿਸ ਨੂੰ ਕਿਹਾ ਜਾਂਦਾ ਹੈ? ਕੰਜਕਾਂ ਕਿਸ ਨੂੰ ਕਿਹਾ ਜਾਂਦਾ ਹੈ? ਕੁਆਰੀਆਂ ਕੁੜੀਆਂ ਨੂੰ। ਕੁਆਰੀਆਂ ਕੁੜੀਆਂ ਨੂੰ ਕੰਜਕਾਂ ਦਾ ਰੂਪ ਮੰਨ ਕੇ ਉਹਨਾਂ ਨੂੰ ਪੂਜਿਆ ਜਾਂਦਾ ਹੈ। ਅੱਗੇ ਹੈ ਆਪਣੇ ਕੋਲੇ, ਕੰਜਕਾਂ ਵਿੱਚ ਦੇਵੀ ਮਾਤਾ ਦਾ ਰੂਪ ਕਿਸ ਨੂੰ ਮੰਨਿਆ ਜਾਂਦਾ ਹੈ? ਕੰਜਕਾਂ ਵਿੱਚ ਦੇਵੀ ਮਾਤਾ ਦਾ ਰੂਪ ਕਿਸ ਨੂੰ ਮੰਨਿਆ ਜਾਂਦਾ ਹੈ? ਕੁਆਰੀਆਂ ਕੁੜੀਆਂ ਨੂੰ। ਕੁਆਰੀਆਂ ਕੁੜੀਆਂ ਨਾਲ ਸੰਬੰਧਿਤ ਤਿਉਹਾਰ ਦਾ ਨਾਮ ਲਿਖੋ। ਕੁਆਰੀਆਂ ਕੁੜੀਆਂ ਨਾਲ ਸੰਬੰਧਿਤ ਤਿਉਹਾਰ ਦਾ ਨਾਮ ਲਿਖੋ। ਤਾਂ ਇਹ ਕੰਜਕਾਂ ਦਾ ਤਿਉਹਾਰ ਜਿਹੜਾ ਹੈ, ਕੁਆਰੀਆਂ ਕੁੜੀਆਂ ਨਾਲ ਸੰਬੰਧਿਤ ਹੈ। ਅੱਗੇ ਦੇਖੋ, ਕੰਜਕਾਂ ਤੋਂ ਅਗਲੇ ਦਿਨ ਹੀ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ ਰਾਮਨੌਮੀ। ਕੰਜਕਾਂ ਜਦੋਂ ਸਮਾਪਤ ਹੁੰਦੀਆਂ ਨੇ, ਉਸ ਤੋਂ ਅਗਲੇ ਦਿਨ ਰਾਮਨੌਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਰਾਮਨੌਮੀ ਦਾ ਤਿਉਹਾਰ ਕਦੋਂ ਆਉਂਦਾ ਹੈ ਅਤੇ ਕਿਸ ਦੀ ਯਾਦ ਨਾਲ ਸੰਬੰਧਿਤ ਹੈ? ਤਾਂ ਇਹ ਤਿਉਹਾਰ ਚੇਤ ਦੀ 9 ਸਦੀ ਨੂੰ ਆਉਂਦਾ ਹੈ ਅਤੇ ਇਹ ਸੰਬੰਧਿਤ ਹੈ ਸ਼੍ਰੀ ਰਾਮਚੰਦਰ ਜੀ ਦੇ ਜਨਮ ਨਾਲ।
ਤੀਆਂ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਤੀਆਂ ਦਾ ਤਿਉਹਾਰ ਸਾਵਣ ਮਹੀਨੇ ਦੀ ਤੀਜੀ ਤਿੱਥ ਨੂੰ ਮਨਾਇਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਤੀਆਂ ਦਾ ਤਿਉਹਾਰ ਕਿਸ ਵੱਲੋਂ ਮਨਾਇਆ ਜਾਂਦਾ ਹੈ? ਤੀਆਂ ਦਾ ਤਿਉਹਾਰ ਇਸਤਰੀਆਂ ਕੁੜੀਆਂ ਵੱਲੋਂ ਸਾਂਝੇ ਰੂਪ ਵਿੱਚ ਮਨਾਇਆ ਜਾਂਦਾ ਹੈ। ਅੱਗੇ ਦੇਖੋ, ਰੱਖੜੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ ਸਾਵਣ ਮਹੀਨੇ ਦੀ ਪੂਰਨਮਾਸ਼ੀ ਨੂੰ। ਰੱਖੜੀ ਦਾ ਜਿਹੜਾ ਤਿਉਹਾਰ ਹੈ, ਇਹ ਸਾਵਣ ਮਹੀਨੇ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨਾਲ ਸੰਬੰਧਿਤ ਤਿਉਹਾਰ ਦਾ ਨਾਮ ਲਿਖੋ। ਤਾਂ ਇਹ ਰੱਖੜੀ ਦਾ ਤਿਉਹਾਰ ਹੈ। ਗੁੱਗਾ ਨੌਮੀ ਦਾ ਤਿਉਹਾਰ ਕਿਹੜੇ ਦੇਸੀ ਮਹੀਨੇ ਵਿੱਚ ਆਉਂਦਾ ਹੈ? ਇਹ ਆਉਂਦਾ ਹੈ ਜੀ ਭਾਦੋ ਦੇ ਵਿੱਚ। ਅੱਗੇ ਹੈ ਆਪਣੇ ਕੋਲੇ, ਗੁੱਗਾ ਨੌਮੀ 'ਤੇ ਮੁੱਖ ਰੂਪ ਵਿੱਚ ਕੀ ਕੀਤਾ ਜਾਂਦਾ ਹੈ? ਗੁੱਗੇ ਦੇ ਭਗਤ ਗੁੱਗਾ ਪੂਜਾ ਕਰਦੇ ਹਨ, ਸੱਪਾਂ ਨੂੰ ਕੱਚੀ ਲੱਸੀ ਪਿਆਉਂਦੇ ਹਨ ਅਤੇ ਉਹਨਾਂ ਦੀਆਂ ਖੱਡਾਂ ਥਾਵਾਂ 'ਤੇ ਕੱਚੀ ਲੱਸੀ ਪਾਉਂਦੇ ਹਨ। ਇਸ ਤਰੀਕੇ ਨਾਲ ਉਹ ਗੁੱਗਾ ਨੌਮੀ ਮਨਾਉਂਦੇ ਹਨ। ਅੱਗੇ ਹੈ ਆਪਣੇ ਕੋਲੇ, ਜਨਮ ਅਸ਼ਟਮੀ ਦਾ ਤਿਉਹਾਰ ਕਿਸ ਅਵਤਾਰ ਨਾਲ ਸੰਬੰਧਿਤ ਹੈ? ਤਾਂ ਇਹ ਸੰਬੰਧਿਤ ਹੈ ਜੀ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਨਾਲ। ਠੀਕ ਹੈ। ਜਨਮ ਅਸ਼ਟਮੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਭਾਦੋ ਮਹੀਨੇ ਦੀ 8ਵੀਂ ਨੂੰ। ਠੀਕ ਹੈ ਜੀ, ਭਾਦੋ ਮਹੀਨੇ ਦੀ 8ਵੀਂ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ। ਅੱਗੇ ਪ੍ਰਸ਼ਨ ਹੈ ਆਪਣੇ ਕੋਲੇ, ਅੱਸੂ ਦੇ ਮਹੀਨੇ ਆਉਣ ਵਾਲੀ ਕੋਈ ਤਿੰਨ ਤਿਉਹਾਰਾਂ ਦੇ ਨਾਮ ਲਿਖੋ। ਅੱਸੂ ਦੇ ਮਹੀਨੇ ਆਉਣ ਵਾਲੇ ਕੋਈ ਤਿੰਨ ਤਿਉਹਾਰਾਂ ਦੇ ਨਾਮ ਨੇ, ਤਾਂ ਸ਼ਰਾਧ ਹੁੰਦੇ ਨੇ ਜੀ, ਨਰਾਤੇ ਹੁੰਦੇ ਨੇ ਔਰ ਦੁਸਹਿਰਾ ਹੁੰਦਾ ਹੈ। ਠੀਕ ਹੈ ਜੀ। ਅੱਗੇ ਹੈ, ਸ਼ਰਾਧ ਕਿਉਂ ਮਨਾਏ ਜਾਂਦੇ ਹਨ? ਆਪਣੇ ਮੋਏ ਪਿੱਤਰਾਂ ਦੀ ਸ਼ਰਧਾ ਪੂਜਾ ਦੇ ਲਈ ਸ਼ਰਾਧ ਮਨਾਏ ਜਾਂਦੇ ਹਨ। ਸ਼ਰਾਧਾਂ ਵਿੱਚ ਕਿਹਨਾਂ ਨੂੰ ਯਾਦ ਕੀਤਾ ਜਾਂਦਾ ਹੈ? ਮੋਏ ਹੋਏ ਪਿੱਤਰਾਂ ਨੂੰ। ਸ਼ਰਾਧਾਂ ਵਿੱਚ ਖਾਣਾ ਕਿਸ ਤਰ੍ਹਾਂ ਦਾ ਬਣਾਇਆ ਜਾਂਦਾ ਹੈ? ਮਾਲ ਪੂੜੇ, ਪੂੜੀਆਂ, ਕੜਾਹ ਇਹ ਬਣਾਏ ਜਾਂਦੇ ਹਨ। ਅਤੇ ਇਹ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਨੇ ਤੁਹਾਡੇ ਨਾਲ ਕੁਝ ਪ੍ਰਸ਼ਨ ਸਾਂਝੇ ਕੀਤੇ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਬਹੁਤ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।